ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਬਈ, ਕੱਲ ਪਰਸੋਂ ਦੀ ਗੱਲ ਚੱਲਦੀ ਹੈ, ਇਹ ਪਰਸੋਂ ਦੀ ਗੱਲ ਹੈ। ਕੱਲ ਵਾਲੀ ਵੀਡੀਓ 'ਚ ਮੈਂ ਗੱਲ ਨਹੀਂ ਕਰੀ ਤੇ ਕਿ ਮੈਂ ਕਹਿੰਦੇ ਅਮਰੂਦ ਤੋੜਤਾ, ਆਲਣਾ ਤੋੜਤਾ। ਬਾਈ ਆਲਣਾ ਤਾਂ ਮੈਂ ਤੋੜਿਆ ਨਹੀਂ, ਅਮਰੂਦ ਮੰਨ ਸਕਦਾ, ਚਲੋ ਮੇਰੀ ਗਲਤੀ ਕਿ ਅਮਰੂਦ ਮੈਂ ਤੋੜਤਾ। ਜਿਹੜਾ ਅਮਰੂਦ ਮੈਂ ਇੱਕ ਤੋੜਿਆ, ਉਹਦੀ ਜਗ੍ਹਾ ਮੈਂ ਪੰਜ ਲਾਉਂਗਾ ਘਰ ਵਿੱਚ ਬੂਟੇ ਅਮਰੂਦ ਦੀ ਜਗ੍ਹਾ, ਠੀਕ ਹੈ। ਉਹ ਵੀ ਘਰਾਂ ਲਾਉਂਗਾ, ਮੋਟਰ ਪਰ ਨਹੀਂ। ਜੇ ਮੋਟਰ ਪਾਉਂਦੇ ਫਿਰ ਤਾਂ ਜ਼ਿਆਦਾ ਲੱਗ ਜਾਣੇ, ਤੇ ਮੈਂ ਘਰਾਂ ਹੁਣ ਐਂ ਤਾਂ ਘਰਾਂ ਵੀਹ ਪੱਚੀ ਲਾ ਦੂੰਗਾ, ਇੰਨੇ ਤਾਂ ਲੱਗ ਨਹੀਂ ਸਕਦੇ ਘਰਾਂ, ਤੁਹਾਨੂੰ ਵੀ ਪਤਾ ਕਿ ਕਪੈਸਿਟੀ ਪੰਜ ਕੁ ਬੂਟੇ ਲੱਗ ਸਕਦੇ ਘਰਾਂ, ਇੰਨੇ ਕੁ ਮੈਂ ਬੂਟੇ ਮੈਂ ਲਾਉਂਗਾ ਅਮਰੂਦ ਦੀ ਜਗ੍ਹਾ, ਠੀਕ ਹੈ ਬਈ। ਤੇ ਤੁਸੀਂ ਕਹਿੰਦੇ ਮੈਂ ਆਲਣਾ ਵੀ ਵਿੱਚ ਤੋੜਦਾ ਬਈ, ਨਾ ਕਰ ਗਿਆ ਤਾਂ ਆਲਣਾ ਨਹੀਂ ਮੈਂ ਵਿੱਚ ਤੋੜਿਆ, ਆਲਣਾ ਮੈਂ ਉਹ ਪਿੱਛੇ ਸਾਈਡ ਵਿਖਾਤਾ ਸੀਗਾ ਪਹਿਲੇ ਹੀ ਉਹਨਾਂ ਦਾ ਕਢਵਾ ਕੇ, ਕਿ ਡੈਡੀ ਜੀ ਤਾਂ ਕਹਿੰਦੇ ਕਿ ਉਹਦਾ ਟਾਹਣਾ ਹੀ ਵੱਢ ਕੇ ਰੱਖਦੇ ਉਹ, ਮੈਨੂੰ ਪਤਾ ਉਹ ਫਿਰ ਉਹ ਕਾਹਲੀ ਕਰਦੇ ਰਹੇ ਥੋੜੇ। ਮੈਂ ਕਿਹਾ ਚੱਲ ਮੈਨੂੰ ਤਾਂ ਪਤਾ ਨਹੀਂ, ਉਹਨਾਂ ਨੇ ਆਪੇ ਚੱਕ ਕੇ ਉੱਥੇ ਆਲਣਾ ਪਿੱਛੇ ਰੱਖਤਾ ਸੀਗਾ। ਉਹ ਉੱਥੇ ਜਿੱਥੇ ਆਪਣੀ ਟਾਈਲਾਂ ਇੱਟਾਂ ਪਈਆਂ ਉੱਥੇ ਰੱਖਤਾ ਸੀਗਾ ਉਹਨਾਂ ਨੇ ਆਲਣਾ। ਆਲਣਾ ਤਾਂ ਬਚ ਗਿਆ, ਪਰ ਹੁਣ ਅਮਰੂਦ ਨਹੀਂ ਬਚਿਆ। ਅਮਰੂਦ ਹੁਣ ਮੈਂ ਤੁਹਾਨੂੰ ਦੱਸਦਾ ਅਮਰੂਦ ਕਾਹਤੇ ਨਹੀਂ ਬਚਿਆ। ਇਹ ਪਹਿਲਾਂ ਥੋੜਾ ਥੋੜਾ ਬਨੇਰਾ ਗੇਰਦੇ ਤੇ, ਜਿਕਣਾ ਮੈਂ ਤੁਹਾਨੂੰ ਦੱਸਦਾ, ਕੈਮਰਾ ਘੁਮਾ ਕੇ ਉਹਨਾਂ ਨੇ ਇੰਨਾ ਕੁ ਗੇਰਿਆ, ਇੰਨਾ ਕੁ ਗੇਰਿਆ ਕਿ ਥੋੜਾ ਥੋੜਾ ਕਰਕੇ ਕੀ ਆਇਆ ਨਾ, ਅਮਰੂਦ ਪਰ ਇੰਨਾ ਭਾਰ ਨਹੀਂ ਪੈਣਾ, ਉਹ ਉਹਨੇ ਉੱਥੇ ਚਲੇ ਗਏ, ਉਹ ਇਕੱਠੇ ਹੀ ਗੇਰਤਾ ਉਹਨਾਂ ਨੇ। ਮੈਨੂੰ ਤਾਂ ਆਇਆ ਪਹਿਲਾਂ ਫਿਰ ਦਿਖਾਇਆ ਉਹਨਾਂ ਛੋਟ ਮੈਂ ਤੁਹਾਨੂੰ ਪਹਿਲਾਂ, ਉਹਨੇ ਇੰਨਾ ਤੋੜਿਆ, ਉਹ ਫਿਰ ਇਕੱਠੇ ਹੀ ਗੇਰਤਾ ਇਹਨਾਂ ਨੇ, ਉਹ ਇਕੱਠੇ ਕਰਕੇ ਉੱਥੇ ਉਹ ਅਮਰੂਦ ਪਰ ਭਾਰ ਪੈ ਗਿਆ ਕਾਫੀ। ਉਹ ਬੜਾ ਉੱਥੇ ਥਮਲਾ ਜਿਹਾ ਤਾ ਜਿਹੜਾ ਉਹ ਆਪਣਾ ਹੁਣ ਥਮਲੇ ਜਿਹੇ ਨਹੀਂ ਬਣੇ ਹੁੰਦੇ, ਜੇ ਤਾਂ ਸਿੰਗਲ ਕੰਧ ਹੁੰਦੀ ਫੇਰ ਤਾਂ ਇਹਨੇ ਬਚ ਜਾਣਾ ਸੀਗਾ। ਉਹ ਥਮਲੇ ਕਰਕੇ ਉਹ ਦੇਖੋ ਥਮਲਾ ਗਿਰ ਗਿਆ ਉਹਦੇ ਪਰ, ਥਮਲਾ ਗਿਰਿਆ ਉੱਪਰ ਨਾ ਇਹਦੇ ਪਰ ਜੜ ਚ ਆ ਕੇ ਵੱਜਿਆ ਨਾ ਇਹਦੇ। ਚਲੋ ਕੋਈ ਨਾ, ਹੁਣ ਇਹਦੇ ਬਦਲੇ ਮੈਂ ਪੰਜ ਬੂਟੇ ਲਾਉਂਗਾ, ਪੱਕੀ ਮੇਰੀ ਗਰੰਟੀ ਨਾ, ਵਾਅਦਾ ਕਰਦਾ ਤੁਹਾਡੇ ਨਾਲ ਮੈਂ ਕਿ ਇਹਦੀ ਜਗ੍ਹਾ ਪੰਜ ਬੂਟੇ ਲਾਉਂਗਾ ਮੈਂ, ਠੀਕ ਹੈ ਮੈਂ।
ਹੂੰ।
ਤੇ ਅੱਜ ਕੰਮ ਬਈ ਇਹਨਾਂ ਨੇ ਸੋਹਣਾ ਖਿੱਚਤਾ, ਆਹ ਲੈਂਟਰ ਵੀ ਕੱਢਤਾ, ਉਹ ਲੈਂਟਰ ਵੀ ਕੱਢਤਾ। ਤੇ ਅੱਜ ਦੇਖਦੇ ਕਿ ਥੋੜਾ ਕੰਮ ਲੇਟ ਕਰਦੇ ਇਹ, ਤੇ ਆਪਣੀ ਨੂੰਹਾਂ ਵੀ ਪੱਟ ਹੋਣੀਆਂ। ਹੁਣ ਇੱਧਰ ਤੇ ਐਂ ਨੂੰ ਸ਼ੁਰੂ ਕਰਵਾਵਾਂਗੇ, ਪਹਿਲਾਂ ਉੱਧਰ ਤੇ ਐਂ ਆਉਂਦੇ ਤੇ ਹੁਣ ਇੱਧਰ ਤੇ ਐਂ ਲੈ ਕੇ ਜਾਵਾਂਗੇ, ਕਿਉਂਕਿ ਨੂੰਹ ਫਿਰ ਆਪਣੀ ਉੱਥੇ ਤੱਕ ਦੀ ਆ ਜਾਣੀ ਸ਼ਾਇਦ, ਉਹ ਕੰਧ ਤੱਕ। ਕਿ ਦਿਨ ਪੰਜ ਆ, ਕਿ ਪੰਜ ਦਿਨ ਚ ਆਹ ਕਮਰਾ ਐਨ ਚੰਗੀ ਤਰ੍ਹਾਂ ਖਾਲੀ ਕਰਕੇ ਜੇ ਦੋ ਕਮਰੇ ਫਟਾਫਟ ਖਾਲੀ ਕਰ ਦੇਣ ਫਿਰ ਤਾਂ ਵਧੀਆ। ਚਲ ਜੇ ਆਹ ਇਹਦੇ ਕਰਕੇ ਮੈਂ ਦਿਲੋਂ ਸੌਰੀ ਮੰਗਦਾ ਤੁਹਾਨੂੰ ਕਿ ਮੈਂ ਮੇਰੇ ਤੇ ਆਹ ਟੁੱਟ ਗਿਆ ਆਪਣਾ ਅਮਰੂਦ, ਦਿਲੋਂ ਸੌਰੀ ਮੰਗਦਾ ਬਾਈ। ਤੇ ਜੇ ਜਿਹੜੇ ਵਿੱਚ ਕਹਿੰਦੇ ਕਿ ਗਮਲਾ ਵੀ ਤੋੜਦਾ ਬਾਈ, ਗਮਲਾ ਨਹੀਂ ਮੈਂ ਨਾ ਗਮਲਾ ਕਿਹਾ ਹੋ ਜਾਂਦਾ ਆਪਣਾ, ਆਲਣਾ ਨਹੀਂ ਮੈਂ ਤੋੜਿਆ, ਆਲਣਾ ਮੈਂ ਉੱਥੇ ਸਾਂਭ ਕੇ ਰਖਵਾਤਾ ਸੀਗਾ ਉਹ ਪਿੱਛੇ ਉੱਥੇ। ਉਹ ਮੈਂ ਪਹਿਲੀ ਵਾਰ ਮੈਂ ਕਿਹਾ ਜੇ ਉੱਪਰ ਗਿਰਿਆ ਮੈਂ ਨਾ ਪਹਿਲਾਂ ਆਲਣਾ ਚੱਕ ਦੋ, ਕਿ ਕਈ ਵਾਰ ਉੱਪਰ ਪੱਥਰ ਪੁੱਥਰ ਗਿਰ ਜਾਂਦਾ ਉੱਪਰ ਤੇ ਬਨੇਰ ਪਰ ਤੇ ਆਏ, ਮੈਂ ਕਿਹਾ ਆਲਣਾ ਕੱਢ ਦੋ ਯਾਰ ਉਹਦਾ।
ਆਲਣਾ ਤਾਂ ਚੱਕਤਾ ਸੀਗਾ। ਚਲੋ ਦੇਖਦੇ ਅੱਜ ਬਈ ਕਿੰਨਾ ਕੰਮ ਖਿੱਚਦਾ। ਅੱਜ ਮੌਸਮ ਠੰਡਾ ਥੋੜਾ ਜਿਹਾ, ਹਵਾ ਚੱਲਦੀ ਠੰਡੀ ਠੰਡੀ ਐਨ ਮਿੱਟੀ ਮਿੱਟੀ ਕੀ। ਅੱਜ ਕੰਮ ਖਿੱਚ ਕੇ ਰੱਖੇ ਬਈ ਕਿ ਅੱਜ ਆਹ ਕਮਰਾ ਸਾਰਾ ਢਾ ਦੇਵੇ, ਹੈ ਨਾ ਮੈਂ ਤਾਂ ਗੱਲ ਬਣਨੀ ਆ। ਜੇ ਅੱਜ ਆਹ ਇੱਕ ਕਮਰਾ ਢਾ ਦੇਣਾ ਸਾਰਾ ਇਹ, ਬਾਕੀ ਆਏ ਤੇ ਪਤਾ ਲੱਗਣਾ ਵੀ ਕਿੰਨਾ ਕੰਮ ਖਿੱਚਦੇ ਅੱਜ ਕਿ ਨਹੀਂ। ਕਿ ਸਾਨੂੰ ਆ ਪਾਣੀ ਦੀ ਦਿੱਕਤ ਆਉਂਦੀ ਤੇ ਉਹ ਉੱਥੇ ਦੇ ਪੈਪ ਕੱਢਿਆ, ਉਹ ਉੱਥੇ ਦੇ ਪੈਪ ਕੱਢ ਕੇ ਫੇਰ ਪਾਣੀ ਲਾਇਆ ਸੀ। ਉੱਧਰ ਪਾਣੀ ਥੋੜਾ ਘੱਟ ਆਉਂਦਾ, ਇੱਧਰ ਥੋੜਾ ਐਨ ਆ ਜਾਂਦਾ ਕਿ ਟਾਈਮ ਟੂ ਟਾਈਮ ਆ ਜਾਂਦਾ ਪਾਣੀ। ਤੇ ਚਲੋ ਬਈ ਦੇਖਦੇ ਹੁਣ ਕਦ ਆਉਂਦੇ ਬਾਈ ਤੇ ਕੰਮ ਸ਼ੁਰੂ ਕਰਵਾਈਏ। ਹੂੰ ਤੇ ਲੋ ਬਈ ਆ ਗਏ ਸਾਰੇ। ਅੰਕਲ ਤੁਸੀਂ ਚੱਕਿਆ ਤਾਂ ਨਾਲ ਨਾ ਉਹ ਚੋਂ ਆਪਣਾ ਅਮਰੂਦ ਚੋਂ ਕਿੱਥੇ ਰੱਖਿਆ ਜਾ ਕੇ?
ਹਾਂ।
ਉਹ ਉੱਥੇ ਰੱਖਿਆ ਤਾਂ ਨਾ ਕਈ ਗਈ ਜਾਂਦੇ ਵਿੱਚ ਆਲਣਾ ਤੋੜਦਾ।
ਹਾਂ, ਚੱਠੇ ਤੇ। ਨਹੀਂ ਨਹੀਂ, ਚੱਠੇ ਤੇ ਰੱਖਿਆ।
ਚੱਠੇ ਤੇ ਉਹ ਰੱਖਿਆ ਦਿਖਾ ਦਈਏ ਕਿ ਉਰੇ ਤੇ ਉਹ ਚੱਕ ਲਈ ਹੈ ਨਾ। ਆਹ ਰੱਖਿਆ ਸੀਗਾ ਉਰੇ। ਹੁਣ ਅਮਰੂਦ ਕਹਿੰਦੇ ਅਮਰੂਦ ਦੀ ਜਗ੍ਹਾ ਆਪਾਂ ਪੰਜ ਬੂਟੇ ਲਾ ਦਾਂਗੇ ਹੋਰ।
ਬਾਕੀ ਮੁੜ ਕੇ ਇਹਦੇ ਨਾਲ ਗਿਆਨੀ ਨਾਲ ਗੱਲ ਕਰਾ ਦੇ।
ਚਲੋ ਵੀ ਚਾਚਾ ਜੀ ਵੀ ਆਏ, ਚਾਚਾ ਜੀ ਵੀ ਉਹੀ ਗੱਲ ਕਰਦੇ ਆ।
ਸਤਿ ਸ਼੍ਰੀ ਅਕਾਲ ਬਾਈ। ਬਾਈ ਮੈਂ ਤਾਂ ਘੁੱਗੀ ਦੇ ਆਲਣੇ ਵਾਲੀ ਆ ਜਿਹੜੇ ਕਮੈਂਟ ਪੜ੍ਹੇ ਮੈਂ ਕਦੇ ਉਹ ਆਇਆ ਆਲਣਾ ਤਾਂ ਪਿਆ ਸੇਫ ਜਗ੍ਹਾ।
ਹਾਂਜੀ।
ਇਹ ਕਹਿੰਦਾ ਮੈਂ ਪਹਿਲਾਂ ਤਾਰਤਾ ਤਾਂ ਮੈਨੂੰ ਨਹੀਂ ਤਾਂ ਕੋਈ ਨਹੀਂ, ਚਲੋ ਦੇਖਣ ਵਾਲੇ ਨੂੰ ਵੀ ਆ ਜਾਣੀ ਸਾਂਭ ਲਿਆ ਤਾਂ ਬਾਈ ਆਲਣਾ।
ਹੈ ਆਲਣਾ ਤਾਂ ਸਾਂਭ ਲਿਆ ਤਾਂ ਉਹੀ ਅਮਰੂਦ ਸਾਂਭੇ ਨੇ।
ਠੀਕ ਨੀ?
ਉਹ ਮੈਂ ਕਹਿ ਤਾ ਮੈਂ ਉਹਦੀ ਜਗ੍ਹਾ ਪੰਜ ਬੂਟੇ ਲਾਵਾਂਗਾ ਮੈਂ ਘਰੇ ਹੀ।
ਪੰਜ
ਹਾਂ, ਘਰੇ ਹੀ ਲਾਉਂਗਾ, ਫਲ ਫਰੂਟ ਹੋ ਗਏ, ਬਾਕੀ ਹੋਰ ਹੋ ਗਏ।
ਪੰਜ ਬੂਟੇ ਲਾ ਲਾਂਗੇ, ਕੋਈ ਗੱਲ ਨਹੀਂ। ਬੂਟੇ ਤਾਂ ਆਪਣੇ ਬਾਈ ਸਾਡੇ ਏਰੀਏ ਦੇ ਵਿੱਚ ਬੂਟੇ ਦਾ ਕੋਈ ਅੰਤ ਨਹੀਂ।
ਹਾਂਜੀ ਹਾਂਜੀ।
ਸਾਡੇ ਤਾਂ ਕਈ ਵੀਰਾਂ ਦੇ ਦੇਖਦੇ ਅਸੀਂ, ਸਾਨੂੰ ਵੀਡੀਓ ਭੇਜਦੇ ਆ ਵੀ ਨੇੜੇ ਤੇੜੇ ਬੂਟਾ ਨਹੀਂ ਦੇਦਾ। ਸਾਡੇ ਤਾਂ ਘਰ ਤੀ ਆ, ਦੇਖ ਲਓ, ਦਿਖਾਈ ਮਾੜਾ ਕੈਮਰਾ ਘੁਮਾ ਕੇ।
ਹੂੰ ਉਹ ਦੇ ਲਿਓ ਪਿਛਲੇ ਪਾਸੇ ਨੂੰ।
ਇੱਥੇ ਤੇ ਸ਼ੁਰੂ ਆ ਬਾਈ। ਉਹ ਦੇਖ ਲਓ ਪਿੱਪਲ ਕਿੱਡਾ ਖੜਾ, ਕਹਿੰਦੇ ਨੇ ਹੁੰਦੇ ਪਿੱਪਲ ਚਾਰ ਸੌ ਕਿਲੋ ਚਾਰ ਸੌ ਮੀਟਰ ਤੱਕ ਆਕਸੀਜਨ ਛੱਡਦਾ। ਵੀ ਬੂਟਿਆਂ ਦਾ ਕੋਈ ਅੰਤ ਨਹੀਂ।
ਹੂੰ ਹੂੰ
ਮੋਟਰ ਪਰ ਸਾਡੇ ਤੀਹ ਪੈਂਤੀ ਬੂਟੇ ਖੜੇ ਆ।
ਹਾਂਜੀ।
ਬੂਟੇ ਬਹੁਤ ਆ, ਬੂਟਿਆਂ ਦਾ ਨਹੀਂ, ਬੂਟੇ ਤਾਂ ਘਰ ਵੀ ਲੱਗ ਜੂਗੇ।
ਹੂੰ
ਅਮਰੂਦ ਦਾ ਤਾਂ ਤਕਰੀਬਨ ਆਪਣੇ ਪਿੰਡ 'ਚ ਹਰੇਕ ਦੀ ਘਰ ਖੜਾ, ਹਰੇਕ ਦੀ ਖੜਾ।
ਹਰੇਕ ਦੇ। ਹਾਂ।
ਬਾਕੀ ਬਾਈ ਮਟੀਰੀਅਲ ਮੈਂ ਤਾਂ ਐ ਹੈਰਾਨ ਆ, ਜਿੰਨਾ ਚੱਕਦੇ ਉਨਾ ਹੀ ਹੋਈ ਜਾਂਦਾ ਹੈ।
ਹੂੰ। ਉਹ ਫੇਰ ਉਨੀ ਹੋ ਗਿਆ ਥੱਲੇ।
ਦੇਖ ਲੈ, ਪਰ ਹੁਣ ਤਾਂ ਭਰਤੇ ਪੈ ਰਿਹਾ ਹਨਾ।
ਭਰਤੇ ਪੈ ਰਿਹਾ, ਭਰਤੇ 'ਚ ਰੱਖ ਲੈਣਾ ਆਪਣੇ ਇੱਥੇ ਥੱਲੇ।
ਹਾਂ ਚਲੋ ਠੀਕ ਆ, ਵਧੀਆ। ਹੁਣ ਆਹ ਹੈਂ ਜਾਲ ਫਿਰ ਥੱਲੇ ਖੋਲਣਾ ਹੈ।
ਹੁਣ ਉੱਪਰ ਉਹ ਉਹ ਤਰਨ ਲੱਗੇ ਉੱਪਰ ਜਾਲ। ਹਾਂਜੀ।
ਠੀਕ ਆ।
ਮਾਮਾ, ਇਹ ਹੋ ਗਿਆ ਖਾਲੀ।
ਖਿੱਚੋ ਜੂਗਾ ਉੱਪਰ ਤੇ।
ਖਿੱਚਣ ਸਾਰੇ ਖੁੰਝੇ ਕਰਤੇ ਢਿੱਲੇ ਇਹਨਾਂ ਨੇ, ਉਹ ਲੱਗੇ ਹੋਏ ਕਰਨ।
ਅੱਛਾ।
ਰੱਸੀਆਂ ਪਾ ਕੇ ਤਾਰ ਲੈਣਾ। ਉੱਪਰ ਖੋਲਣਾ ਔਖਾ, ਰਿਕਸੀ ਆ ਥੋੜਾ ਜਿਹਾ, ਗਿਰਨੇ ਗੁਰਨੇ ਦਾ ਖਤਰਾ।
ਹੂੰ।
ਚੜਾਓ ਘੱਟ ਦਿੱਤਾ ਪਿਆ ਕੰਧਾਂ ਪਰ, ਕੰਧਾਂ ਚਾਰ ਇੰਚੀ।
ਹਾਂਜੀ, ਦੱਬ ਸਕਦਾ ਇਹਨਾਂ ਵਿੱਚ ਨੂੰ।
ਚਾਰ ਇੰਚੀ ਪਰ ਬਾਈ ਚੜਾਓ ਇੰਨਾ ਕਿ ਹੁੰਦਾ, ਨੌ ਇੰਚੀ ਪਰ ਪੂਰਾ ਚੜਾਓ ਹੋ ਜਾਂਦਾ।
ਆਹੀ ਸਾਈਡ ਆ ਤੇਰੇ ਵਾਲੀ ਢਿੰਦੇ।
ਮੇਰੇ ਵਾਲੀ ਸਾਈਡ ਤਾਂ ਖਾਲੀ ਹੋ ਗਈ।
ਉਹ ਆਹ ਇਹਨੇ ਇਹਨੇ ਖਿੱਚਣਾ।
ਹਾਂ।
ਇਧਰੋਂ ਖਿੱਚ ਨਹੀਂ ਜਾਂਦੀ।
ਇੱਥੇ ਐਂ ਨਾ ਥੱਲੇ ਉਹ ਹੋ ਗਿਆ, ਮ- ਝੁਕ ਗਿਆ ਸਾਲਾ ਉਹ।
ਝੁੱਕ ਵੀ ਗਿਆ ਇੱਧਰ ਜਿਹੜਾ ਮਾਲ ਪਿਆ ਚਾਰ ਇੰਚੀ ਤੇ ਆ।
ਮੋਟੀ ਖੜ ਜਾ ਦੋ ਮਿੰਟ ਯਾਰ। ਲੈ ਇੱਥੇ ਤੱਕ ਬੰਦੇ।
ਚਲੋ ਵੀ ਜਾਲ ਉੱਪਰੇ ਖੋਲਤਾ। ਹੁਣ ਨਿਕਲਣ ਲੱਗ ਗਿਆ ਸਰੀਆ।
ਹਾਂ, ਹੁਣ ਕਿਆ ਹੋਇਆ?
ਬੱਦਲ ਵੀ ਆ ਗਿਆ ਬਈ ਨਾਲ ਦੀ ਨਾਲ। ਜਿੰਨੀ ਕੱਲ ਗਰਮੀ ਤੇ ਉਨੀ ਅੱਜ ਮੌਸਮ ਠੰਡਾ।
ਆ ਬੀਮ ਖਿੱਚੀ ਮਾੜਾ ਜਿਹਾ ਵੀਰੇ। ਉਹ ਸਰੀਆ ਇਹਨੂੰ ਕੁਝ ਨਹੀਂ ਹੋਇਆ ਹੋਇਆ ਸਰੀਏ ਨੂੰ। ਇਹਨੂੰ ਕਿਆ ਹੋਇਆ? ਉੱਪਰ ਉੱਪਰ ਤਾਂ ਸਰੀਆ ਫਿਰਦਾ। ਕੁੰਡੀ 'ਚ ਫਸਣਾ ਹੁਣ ਤੇਰਾ ਇਹ।
देखा माड़ा तू ये फंदी में फंसा हुआ है। चल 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 चल, एक और साथ में। मुंह बचा अब अपना, एक सरिया मेरा।
ਚਲ ਨਿਕਲ ਗਿਆ ਸਰੀਆ। ਚਲੋ ਬਈ, ਸਾਰਾ ਸਰੀਆ ਉਰੇ ਟਿਕਾਤਾ। ਹੁਣ ਨਵੇਂ ਘਰ ਚ ਪਾਉਣੇ ਦੇ ਕੰਮ ਆਊਗਾ ਹੁਣ। ਠੀਕ ਆ ਨਾ ਸਰੀਆ ਤਾਂ? ਠੀਕ ਆ ਸਰੀਆ, ਸਾਫ ਹੈ ਨਾਲੇ ਉਹਦੇ ਨਾਲ।
ਹੂੰ, ਸਰੀਆ ਠੀਕ ਆ ਇਹ। ਇਹ ਤਾਂ ਬੀਮਾ ਹੀ ਪੈ ਜਾਊਗਾ।
ਹਾਂ, ਦੂਏ ਪਿਛਲੇ ਸਰੀ ਨਾਲੋਂ ਹੈ।
ਥੱਲੇ ਥੱਲੇ ਜਿਹੜੇ ਕੜੀ ਬਣਾਉਣੇ ਆ ਨਾ, ਉਹਨਾਂ 'ਚ ਪੈ ਜਾਊਗਾ।
ਉਹ ਠੀਕ। ਸਾਰਾ ਨਿਕਲ ਗਿਆ ਸਰੀਆ। ਅੰਦਰੋਂ ਲੱਗ ਗਿਆ ਬਈ ਹੁਣ। ਹਾਂ, ਉਹ ਨਹੀਂ ਜਾਣਾ ਕਿਤੇ ਵੀ ਅਸੀਂ।
ਉਹਦੇ ਉਹਦੇ ਪਹਿਲਾਂ ਇੱਕ ਮਿੰਟ ਉਹ ਦੇਖ ਕੇ ਜਾਂਦੇ ਆ।
ਔਰ ਇਹ ਕੰਧ ਗਿਰਨ ਲੱਗੀ।
ਉਹਦੇ ਕੰਧ ਗਿਰਨ ਲੱਗੀ, ਦੇਖੀ। ਏ ਏ
ਯਾਰ ਗਿਰ ਗਈ।
ਹਾਂ, ਹੁਣ।
ਖੜਾ ਤਾਂ ਤਿੰਨ ਚਾਰ ਸਾਲ ਚੱਲਦਾ ਤਾਂ ਹੈਗਾ ਇਹ ਵੀ।
ਇਹ ਉਂਝ ਬੰਦ ਕਰਿਆ ਵਾ ਤਾ।
ਉਹ ਦੇਖ ਲੈ।
ਲੈ ਵੀ ਯਾਰ, ਧੜ ਕੇ ਉੱਪਰ ਤੇ ਸਾਰੇ ਹੀ ਉਹ ਲੱਗ ਗਏ ਹੁਣ ਤਾਂ। ਲੋ ਬਈ, ਬੀਮ ਭਰਨਾ ਹੋਣ ਲੱਗ ਗਿਆ।
ਛੋਟੂ। ਹਾਂ।
ਹੂੰ। ਜੇ ਮੌਸਮ ਠੰਡਾ, ਹਵਾ ਚੱਲਦੀ।
ਲੈ ਕਾਬਾ ਕਾਬਾ ਕਾਬਾ। ਮਾਰੀ ਜੀ ਹੋੜੀ ਆ ਉਹ।
मारी जी है।
ਹਾਂ, ਮਾਰੀ ਜੀ ਵੀ ਨਿਕਲ ਗਈ। ਕਾਬਾ।
अब का हुआ हम अब टाइम अब तक धर देते हम।
ਉੱਤੋਂ ਨੂੰ ਚੱਕ ਦੇ ਸਾਲੇ ਨੂੰ, ਉੱਤੋਂ ਨੂੰ ਚੱਕ ਦੇਖ ਲਾ।
ਆ ਰੋੜਾ ਗੇਰ ਪੈਣਾ। ਹਾਂ, ਗੇਰ ਥੱਲੇ ਨੂੰ।
ਖੜ ਜਾ ਓਏ, ਖੜ ਜਾ।
दो घन दो घन दो वाला ना, छोटा वाला
ਉਹ ਕਣ ਕਿਹੜਾ ਕਣ ਦਾ ਏ? ਬੜੇ ਬੜਾ ਨੰਦਾ ਹੂੰ।
बस गिर गया।
ਬਸ ਕਰ ਛੋਟੂ।
ਬਸ ਓਏ, ਖੜ ਜਾ ਇੱਕ ਮਿੰਟ।
ਆ ਥੱਲੇ ਗੇਰ ਲੱਗਿਆ ਪਾਸੇ ਉਹ।
हटो तुम अब आगे लग।
ਚੱਕ ਦੇ ਦਿੰਦਾ ਇੱਕ ਵਾਰੀ। ਛੋਟੂ ਦੇ ਕਰ ਇੱਕ ਵਾਰੀ। ਆਹ ਲਵਾ ਦਵਾ ਦੇ ਥੱਲੇ ਮੇਰੇ।
धरो।
ਹਟ ਯਾਰ, ਮਾਰੀ ਦੇ।
ਆ ਇੱਟਾਂ ਕੱਢ ਦੇ ਇੱਥੇ ਦੇ ਯਾਰ, ਆਹ ਥੱਲੇ ਵਾਲੀਆਂ ਇੱਟਾਂ ਕੱਢ ਦੇ।
ਆਹ ਭੰਨ ਦੇ।
हटो।
ਗੇਰ ਇਹਨਾਂ ਨੂੰ। ਗੇਰ ਆ ਵੀ ਆ ਪੈਰਾਂ ਵਾਲੇ ਵੀ ਗੇਰ ਦੇ। ਗੇਰ ਇਹਨਾਂ ਦੋਹਾਂ ਨੂੰ।
ਆਨੇ ਨੂੰ ਦਵਾਈ ਦੀ ਉਹਨੂੰ ਖਾਣੇ ਨੂੰ।
ਬਸ ਹੁਣ ਗੇਰ ਥੱਲੇ।
ਬਾਅਦ ਚ ਪਰਲੇ ਪਾਸੇ, ਪਰਲੇ ਪਾਸੇ ਹੱਥ ਪਾ।
ਉਹਦੇ ਪਾਸੇ ਨੂੰ ਫੜਾ ਤਾਂ ਮੇਰੇ ਕੋਲ ਬਾਰੀ।
ओ चलो, मैं तीन सरिया है।
ਚਾਰ ਹੋਣਗੇ।
हाँ हाँ चलो फिर से बस। अब हम कर दिए इधर लाओ तो।
ਉਧਰ ਹੋ।
हाँ फाड़ गवा फाड़ गवा।
ਚੱਲ ਬਸ ਚੱਲ ਲਾ ਦਿੱਤਾ, ਲਾ ਦਿੱਤਾ।
हाँ चलो हाँ चलो, अब हम कर दिए।
ਹਾਂ, ਚੱਲ ਚੱਲ, ਕਿੱਥੇ ਮੁੜਦਾ ਇਹ?
अब आए के
ਮੁੜਦਾ ਕਾਤੇ ਆ?
ਜਗ੍ਹਾ ਜਗ੍ਹਾ ਥੋੜੀ ਓ ਆ ਹੁਣ। ਹਾਂ, ਹਟ
ओ जा
ਜਾਣ ਦੇ, ਜਾਣ ਦੇ।
ਜਾਣ ਦੇ।
ਉੱਪਰ ਬਹਿ ਜਾ, ਉੱਪਰ ਬਹਿ ਜਾ, ਬਹਿ ਜਾ ਉੱਪਰ, ਉੱਪਰ ਬਹਿ ਜਾ, ਬਹਿ
ਸੱਟ ਮਾਰ ਦੇ ਉੱਤੇ, ਸੱਟ ਮਾਰ ਦੇ।
ਗਿਆ
ਜਾ।
अरे ना ना, आस्ते आस्ते चला जाइए धीरे धीरे।
ਚੱਲ।
चलो चलो,
ਉਹ ਵੀ ਐਸੇ ਜਾਣਾ।
ਇਹ ਵੀ ਇੱਕ ਨਹੀਂ ਆ, ਉਹ ਵੀ ਇੱਕ ਨਹੀਂ ਜਾਣਾ।
अब वहीं से गिरा फोड़ो ना मत सारे
ਮੈਂ ਉਹ ਕਹਿੰਦਾ ਮੁੰਸ਼ੀ, ਹੈਲੋ, ਉਹ ਉੱਥੇ ਤੇ ਕੱਟਰ ਲਾ ਕੇ ਉੱਥੇ ਤੇ ਵੜ ਦਾਂਗੇ ਬ- ਖਾਲੀ ਕਰਕੇ।
ਇੱਕ ਬੀਮ ਗਿਰ ਗਿਆ, ਹੁਣ ਦੂਆ ਰਹਿ ਗਿਆ।
ना, एकदम सारा गिरा दो एकदम।
ਕੱਲਾ ਕੱਲਾ ਛੱਡ ਦੇ ਸਾਲੇ ਨੂੰ, ਕੱਲਾ ਕੱਲਾ ਛੱਡ ਦਿੰਦੇ।
ਤੇ ਲੋ ਬਈ, ਆ ਬੀਮ ਤੋੜ ਗਏ ਤੇ ਹੁਣ ਰੋਟੀ ਖਾਣ ਲੰਘ ਗਏ। ਰੋਟੀ ਖਾ ਕੇ ਆ ਕੇ ਤੋੜੋਗੇ ਇਹ। ਅੱਜ ਮੌਸਮ ਠੰਡਾ ਹੀ ਹੈ ਨਾ, ਦੋ ਵਜੇ ਮੁੜਿਆ ਹੋਣਾ, ਇੱਕ ਵਜੇ ਲੰਘ ਗਏ ਹੁਣ। ਮੌਸਮ ਠੰਡਾ ਚ ਹਵਾ ਹੀ ਚੱਲਦੀ ਹੈ। ਚਲੋ ਬਈ, ਦੇਖਦੇ ਕਿੰਨਾ ਕੰਮ ਖਿੱਚਦੇ ਆ।